ਗੁਰੂ ਤੇਗ ਬਹਾਦਰ ਸਾਹਿਬ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸੁਪੁੱਤਰ ਹਨ। ਆਪ ਜੀ ਦਾ ਪ੍ਰਕਾਸ਼ 1 ਅਪ੍ਰੈਲ 1621 ਨੂੰ ਗੁਰੂ ਬਾਜ਼ਾਰ ਵਾਲੀ ਗਲੀ, ਜਿੱਥੇ ਅੱਜ ਗੁਰੂ ਘਰ ਗੁਰਦੁਆਰਾ ਗੁਰੂ ਕੇ ਮਹਿਲ ਸੁਸ਼ੋਭਿਤ ਹੈ, ਉੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ 1 ਅਪ੍ਰੈਲ 1621 ਨੂੰ ਪ੍ਰਕਾਸ਼ ਹੁੰਦਾ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਚਾਰ ਹੋਰ ਵੱਡੇ ਭਰਾ ਹਨ ਔਰ ਇੱਕ ਇਹਨਾਂ ਦੀ ਭੈਣ ਹੈ ਬੀਬੀ ਵੀਰੋ। ਬਾਬਾ ਗੁਰਦਿੱਤਾ ਜੀ, ਬਾਬਾ ਸੂਰਜਮਲ, ਬਾਬਾ ਅਣੀ ਰਾਏ, ਬਾਬਾ ਅਟਲ ਰਾਏ ਜੀ, ਇਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਵੱਡੇ ਭਰਾ ਹਨ। ਬੜਾ ਹੀ ਪਿਆਰ ਭਰਿਆ, ਬੜਾ ਹੀ ਨਿਮਰ ਭਰਿਆ, ਬੜੇ ਹੀ ਅਦਬ ਭਰਿਆ ਸੁਭਾਅ ਹੈ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ। ਪਾਤਸ਼ਾਹ ਜੀ ਭਾਵੇਂ ਅਜੇ ਸਾਹਿਬਜ਼ਾਦੇ ਹਨ, ਅਜੇ ਗੁਰੂ ਨਹੀਂ ਬਣੇ, ਪਰ ਪਿਆਰ ਸਤਿਕਾਰ ਸਹਿਤ ਜਦੋਂ ਆਪਾਂ ਵਿਚਾਰ ਕਰਾਂਗੇ ਤੇ ਕੋਸ਼ਿਸ਼ ਮੇਰੀ ਇਹੋ ਰਹੇਗੀ ਕਿ ਮਹਾਰਾਜ ਨੂੰ ਗੁਰੂ ਕਹਿ ਕੇ ਹੀ ਸੰਬੋਧਨ ਕਰਾਂ, ਕਿਉਂਕਿ ਸਤਿਗੁਰੂ ਜੀ ਦੇ ਜੀਵਨ ਵੱਲ ਜਦੋਂ ਆਪਾਂ ਧਿਆਨ ਮਾਰਦੇ ਹਾਂ ਤੇ ਸਾਡੀ ਇੰਨੀ ਔਕਾਤ ਨਹੀਂ ਵੀ ਅਸੀਂ ਉਹਨਾਂ ਨੂੰ ਸਾਹਿਬਜ਼ਾਦੇ ਜਾਂ ਤੇਗ ਬਹਾਦਰ ਜਾਂ ਤਿਆਗ ਮੱਲ ਜੀ ਕਹਿ ਕੇ ਸੰਬੋਧਨ ਕਰਦੇ ਰਹੀਏ। ਤਾਂ ਕਰਕੇ ਮੇਰੇ ਮਨ ਦੀ ਇੱਕ ਵਿਚਾਰ ਹੈ ਵੀ ਮਹਾਰਾਜ ਨੂੰ ਗੁਰੂ ਸਾਹਿਬ ਕਹਿ ਕੇ ਹੀ ਸੰਬੋਧਨ ਕਰਕੇ ਸਤਿਗੁਰੂ ਦਾ ਸਤਿਕਾਰ, ਮਹਾਰਾਜ ਜੀ ਦੀ ਵਡਿਆਈ, ਸਾਹਿਬ ਦੀ ਪ੍ਰਸ਼ੰਸਾ ਕੀਤੀ ਜਾਵੇ। ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ, ਜੇ ਆਪਾਂ ਪਿਤਾ ਦੀ ਗੱਲ ਕਰਦੇ ਹਾਂ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਬੜੇ ਮਹਾਨ, ਬੜੇ ਯੋਧੇ, ਸੂਰਬੀਰ ਯੋਧੇ ਹੋਏ। ਨਾ ਪਾਤਸ਼ਾਹ ਜੀ ਕਿਸੇ ਤੋਂ ਡਰਦੇ ਹਨ ਤੇ ਨਾ ਹੀ ਗੁਰੂ ਸਾਹਿਬ ਕਿਸੇ ਨੂੰ ਡਰਾਉਂਦੇ ਹਨ। ਇਹੋ ਹੀ ਸਿੱਖਿਆ ਜਿਹੜੀ ਹੈ ਆਪਣੇ ਸੁਪੁੱਤਰਾਂ ਨੂੰ ਗੁਰੂ ਸਾਹਿਬ ਮਹਾਰਾਜ ਜੀ ਨੇ ਬਖਸ਼ੀ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ। ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੁਭਾਅ ਜਿਹੜਾ ਹੈ ਬੜਾ ਹੀ ਮਿੱਠ ਬੋਲੜਾ ਹੈ, ਬੜਾ ਹੀ ਨਰਮ ਜਿਹਾ ਹੈ, ਬੜਾ ਹੀ ਮਿਲਾਪੜਾ ਸੁਭਾਅ ਹੈ ਮਹਾਰਾਜ ਜੀ। ਵੱਡੇ ਭਰਾਤਾ ਬਾਬਾ ਗੁਰਦਿੱਤਾ ਜੀ ਆਨੰਦ ਕਾਰਜ ਵਾਸਤੇ ਘਰ ਤੋਂ ਬਰਾਤ ਚੱਲਦੀ ਹੈ। ਸਾਰੇ ਹੀ ਬਰਾਤੀ ਸਹਿਬਾਨ ਜਿਹੜੇ ਹਨ, ਜਿੰਨੇ ਬਰਾਤ ਵਿੱਚ ਜਾ ਰਹੀ ਸੰਗਤ ਹੈ, ਸਭਨਾਂ ਨੇ ਬੜੇ ਹੀ ਸੋਹਣੇ ਸੋਹਣੇ ਮਹਿੰਗੇ ਮਹਿੰਗੇ ਪੁਸ਼ਾਕੇ, ਮਹਿੰਗੀਆਂ ਮਹਿੰਗੀਆਂ ਪੁਸ਼ਾਕਾਂ ਪਹਿਨੀਆਂ ਹੋਈਆਂ ਹਨ। ਬਰਾਤ ਚੱਲੀ ਜਾ ਰਹੀ ਹੈ। ਆਮ ਤੌਰ ਤੇ ਤੁਸੀਂ ਵੇਖੋ ਜਦੋਂ ਬਰਾਤ ਚੜ੍ਹਦੀ ਹੈ ਤੇ ਕਈ ਬੱਚੇ ਜਿਹੜੇ ਹਨ ਉਹ ਬਰਾਤ ਵੇਖਣ ਵਾਸਤੇ ਵੀ ਤਿਆਰ ਹੋ ਕੇ ਗਲੀਆਂ ਦੇ ਵਿੱਚ ਖੜ ਜਾਂਦੇ ਹਨ ਵੀ ਵੇਖੀਏ ਤਾਂ ਸਹੀ ਕਿਹਨਾਂ ਦੀ ਬਰਾਤ ਹੈ, ਲਾੜਾ ਕਿੱਦਾਂ ਦਾ ਲੱਗਦਾ ਹੈ, ਕਿੰਨਾ ਕੁ ਸੋਹਣਾ ਲਾੜਾ ਹੈ, ਕਿਹੋ ਜਿਹੀ ਉਹਨੇ ਪੋਸ਼ਾਕ ਪਹਿਨੀ ਹੋਈ ਹੈ, ਕਿਹੋ ਜਿਹੀ ਉਹਦੇ ਵਿਆਹ ਦੀ ਤਿਆਰੀ ਹੁੰਦੀ ਪਈ। ਇਹ ਆਮ ਤੌਰ ਤੇ ਪਿੰਡਾਂ ਸ਼ਹਿਰਾਂ ਦੇ ਵਿੱਚ ਅੱਜ ਵੀ ਰਿਵਾਜ ਪ੍ਰਚਲਿਤ ਹੈ। ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਵੇਂ ਕਿ ਅਜੇ ਬਾਲਕ ਹਨ, ਅਜੇ ਬਹੁਤੀ ਵੱਡੀ ਉਮਰ ਨਹੀਂ ਹੋਈ ਮਹਾਰਾਜ ਜੀ ਦੀ, ਬਾਲਕ ਹਨ। ਭਰਾਤਾ ਦੀ ਜਦੋਂ ਸ਼ਾਦੀ ਹੁੰਦੀ ਹੈ ਨਾ ਜੀ, ਬਾਬਾ ਗੁਰਦਿੱਤਾ ਜੀ ਦੀ, ਇਹ ਬਰਾਤ ਵਿੱਚ ਜਾਂਦੇ। ਇੱਕ ਬੜੇ ਹੀ ਗਰੀਬ ਪਰਿਵਾਰ ਦਾ ਬੱਚਾ ਹੈ, ਤਨ ਦੇ ਉੱਤੇ ਉਹਦੇ ਜਿਹੜੇ ਬਸਤਰ ਪਹਿਨੇ ਹੋਏ ਹਨ ਬੜੇ ਹੀ ਮੈਲੇ ਹਨ, ਕੁਝ ਥਾਵਾਂ ਤੋਂ ਪਾਟੇ ਹੋਏ ਹਨ, ਕਈਆਂ ਥਾਵਾਂ ਤੋਂ ਇੰਨੇ ਜ਼ਿਆਦੇ ਗੁੜੁੱਚ ਹੋਏ ਉਹਦੇ ਬਸਤਰ ਹਨ। ਮਹਾਰਾਜ ਪਾਤਸ਼ਾਹ ਉਹਦੇ ਨੇੜੇ ਜਾਂਦੇ ਤੇ ਉਹ ਜਿਹੜਾ ਬੱਚਾ ਜਿਹਦੇ ਉੱਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਅਜੇ ਬਾਲਕ ਹਨ, ਸਾਹਿਬਜ਼ਾਦੇ ਹਨ, ਪਰ ਮਹਾਰਾਜ ਨੂੰ ਤਰਸ ਬੜਾ ਆਇਆ। ਸਤਿਗੁਰਾਂ ਨੂੰ ਇੰਨਾ ਜ਼ਿਆਦਾ ਤਰਸ ਆਇਆ ਵੀ ਮਹਾਰਾਜ ਨੇ ਇਹ ਪੁੱਛਿਆ, ਸੋਹਣੇ ਕੱਪੜੇ ਪਾਉਣ ਨੂੰ ਮਨ ਨਹੀਂ ਕਰਦਾ? ਸੋਹਣੇ ਬਸਤਰ ਪਾ ਲਵੇਂਗਾ? ਕਿਉਂਕਿ ਭਰਾ ਦਾ ਵਿਆਹ ਹੈ, ਇਹੋ ਜਿਹੀ ਗੱਲ ਤੇ ਹੈ ਨਹੀਂ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਹੋਣਾਂ ਨੇ ਬਸਤਰ ਸੋਹਣੇ ਨਾ ਪਾਏ ਹੋਣਗੇ। ਇਤਿਹਾਸਕਾਰ ਇਹ ਲਿਖਦੇ ਹਨ ਵੀ ਮਹਾਰਾਜ ਨੇ ਬੜੀ ਮਹਿੰਗੀ ਪੋਸ਼ਾਕ ਪਹਿਨੀ ਹੋਈ ਸੀ ਸਤਿਗੁਰੂ ਜੀ ਨੇ। ਤੇ ਜਦੋਂ ਉਹ ਬੱਚੇ ਨੇ ਕਿਹਾ ਵੀ ਅਸੀਂ ਗਰੀਬ ਹਾਂ, ਸਾਡੇ ਕੋਲੇ ਇੰਨੇ ਪੈਸੇ ਨਹੀਂ ਹਨ ਵੀ ਅਸੀਂ ਤੁਹਾਡੇ ਜਿੰਨੇ ਮਹਿੰਗੇ ਲੀੜੇ ਕੱਪੜੇ ਖਰੀਦ ਕੇ ਪਾ ਲਈਏ। ਤੇ ਮਹਾਰਾਜ ਪਾਤਸ਼ਾਹ ਨੇ ਜਦੋਂ ਇੰਨੀ ਗੱਲ ਸੁਣੀ ਨਾ, ਉਹ ਠੰਡ ਵਿੱਚ ਕੰਬਦੇ ਹੋਏ ਬੱਚੇ ਨੂੰ ਆਪਣੀ ਮਹਿੰਗੀ ਪੋਸ਼ਾਕ ਜਿਹੜੀ ਸੀ ਨਾ ਉਤਾਰ ਕੇ ਸਤਿਗੁਰੂ ਪਾਤਸ਼ਾਹ ਉਹਦੀ ਗਰੀਬੀ ਢੱਕਣ ਵਾਸਤੇ ਉਹਦੇ ਤਨ ਉੱਤੇ ਉਹ ਮਹਿੰਗੀ ਪੋਸ਼ਾਕ ਪਹਿਨਾ ਕੇ ਆ ਗਏ। ਰਿਸ਼ਤੇਦਾਰਾਂ ਨੇ ਵੇਖਿਆ, ਸਾਰੇ ਆ ਕੇ ਵਿਥਿਆ ਮਾਤਾ ਨਾਨਕੀ ਜੀ ਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਜੋ ਘਟਨਾ ਸੀ ਆ ਕੇ ਜ਼ਿਕਰ ਕੀਤਾ ਵੀ ਆਪ ਜੀ ਦੇ ਸਾਹਿਬਜ਼ਾਦੇ ਨੇ ਏਦਾਂ ਹੀ ਕੀਤਾ। ਜਦੋਂ ਇਹ ਗੱਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਕੋਲੇ ਪਹੁੰਚਦੀ ਹੈ ਤੇ ਸਤਿਗੁਰੂ ਪਾਤਸ਼ਾਹ ਬੜੇ ਖੁਸ਼ ਹੁੰਦੇ ਹਨ, ਕਹਿੰਦੇ ਵੀ ਮੇਰਾ ਪੁੱਤਰ ਜਿਹੜਾ ਹੈ, ਸ਼ੁਕਰ ਹੈ ਪਰਮਾਤਮਾ ਦਾ ਵੀ ਆਪਣੇ ਨਾਲੋਂ ਦੂਜਿਆਂ ਦੀ ਵਧੇਰੇ ਫਿਕਰ ਕਰਦਾ ਹੈ। ਧੰਨਵਾਦ ਹੈ ਉਸ ਅਕਾਲ ਪੁਰਖ ਦਾ ਕਿ ਮੇਰੇ ਪੁੱਤਰ ਦੇ ਵਿੱਚ ਇਹ ਗੁਣ ਹਨ ਵੀ ਕਿਸੇ ਦੀ ਗਰੀਬੀ ਨੂੰ ਵੇਖ ਕੇ ਮਜ਼ਾਕ ਉਡਾਉਣ ਦੀ ਬਜਾਏ ਉਹਦੇ ਤਨ ਦੇ ਉੱਤੇ ਲੀੜਾ ਕੱਪੜਾ ਦੇ ਕੇ ਉਹਦੀ ਗਰੀਬੀ ਢੱਕਦਾ ਪਿਆ।
ਇਸੇ ਬਚਪਨ ਦੀ ਘਟਨਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ, ਭਾਵ ਕਿ ਸਤਿਗੁਰੂ ਪਾਤਸ਼ਾਹ ਇੰਨੇ ਜ਼ਿਆਦੇ ਨਿਮਰ ਸੁਭਾਅ ਦੇ ਮਾਲਕ ਸਨ। ਫਿਰ ਬੜੇ ਹੀ ਸਤਿਗੁਰੂ ਪਾਤਸ਼ਾਹ ਗੰਭੀਰ ਸਨ। ਗੰਭੀਰ ਦਾ ਭਾਵ ਆ ਵੀ ਜਿਹੜੀ ਵੀ ਗੱਲ ਕਰਨੀ ਉਸ ਗੱਲ ਨੂੰ ਇਸ ਢੰਗ ਨਾਲ ਕਰਨਾ ਵੀ ਬੜੀ ਵਜ਼ਨਦਾਰ, ਬੜੀ ਅਸਰਦਾਰ ਹੋਣੀ ਗੱਲ ਮਹਾਰਾਜ ਜੀ ਦੀ। ਸਤਿਗੁਰਾਂ ਨੇ ਕੋਈ ਵੀ ਬਚਨ ਉਚਾਰਨਾ ਤੇ ਉਹ ਤਕਰੀਬਨ ਸਭਨਾਂ ਦੇ ਦਿਲ ਦੇ ਨਾਲ ਛੂੰਹਦਾ ਜਾਣਾ। ਗੁਰੂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਹੁਣਾਂ ਨੇ ਸਪੈਸ਼ਲ ਤੌਰ ਤੇ ਕੁਝ ਸਿੱਖਾਂ ਦੀ ਜ਼ਿੰਮੇਵਾਰੀ ਲਾਈ, ਜਿਹਦੇ ਵਿੱਚ ਭਾਈ ਗੁਰਦਾਸ ਜੀ, ਬਾਬਾ ਜੇਠਾ ਜੀ, ਇਹ ਸਤਿਗੁਰੂ ਪਾਤਸ਼ਾਹ ਜੀ ਦੇ ਨਾਲ ਮਹਾਰਾਜ ਪਾਤਸ਼ਾਹ ਜੀ ਨੂੰ ਘੋੜ ਸਵਾਰੀ, ਸਤਿਗੁਰੂ ਪਾਤਸ਼ਾਹ ਜੀ ਨੂੰ ਗੁਰਬਾਣੀ ਦਾ ਗਿਆਨ ਔਰ ਇੱਥੋਂ ਤੱਕ ਕਿ ਤਲਵਾਰ ਜਿਹੜੀ ਕਿਸ ਤਰ੍ਹਾਂ ਚਲਾਉਣੀ ਹੈ, ਤਲਵਾਰ ਚੱਲਦੀ ਦੇ ਉੱਤੇ ਆਪਣਾ ਬਚਾਅ ਕਿੱਦਾਂ ਕਰਨਾ ਹੈ, ਇਹ ਬਾਬਾ ਜੇਠਾ ਜੀ ਹੁਣਾਂ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸਿਖਾਇਆ। ਇੱਕ ਬਾਬਾ ਜੇਠਾ ਜੀ ਉਹ ਹਨ ਜਿਨ੍ਹਾਂ ਨੂੰ ਆਪਾਂ ਚੌਥੇ ਗੁਰਦੇਵ ਗੁਰੂ ਰਾਮਦਾਸ ਮਹਾਰਾਜ ਜੀ ਦੇ ਨਾਮ ਦੇ ਨਾਲ ਯਾਦ ਕਰਦੇ ਹਾਂ। ਪਰ ਇਹ ਬਾਬਾ ਜੇਠਾ ਜੀ ਸਾਹਿਬ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਸਿੱਖ ਹਨ ਅਤੇ ਬੜੇ ਹੀ ਪਿਆਰ ਦੇ ਵਿੱਚ ਭਿੱਜੀ ਹੋਈ ਸ਼ਖਸੀਅਤ। ਹੁਣ ਕਰਤਾਰਪੁਰ ਦੀ ਜਿਹੜੀ ਆਖਰੀ ਜੰਗ, ਪੈਂਦੇ ਖਾਨ ਵਰਗੇ ਜਿਹੜੇ ਸਨ, ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਨਾਲ ਦਗਾ ਕਮਾ ਕੇ ਚਲੇ ਜਾਂਦੇ। ਦਗਾ ਕਮਾਉਂਦੇ ਹਨ। ਚੌਥੀ ਜੰਗ ਹੈ ਸ਼ਹਿਨਸ਼ਾਹ ਜੀ ਦੀ ਇਹ, ਔਰ ਇਸ ਜੰਗ ਦੇ ਵਿੱਚ ਸਾਹਿਬ ਸੱਚੇ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਿਹੜੇ ਹਨ, ਆਪਣੇ ਗੁਰੂ, ਆਪਣੇ ਪਿਤਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸਾਥ ਦਿੰਦੇ ਪਏ ਹਨ। ਇਤਿਹਾਸਕ ਹਵਾਲਿਆਂ ਤੋਂ ਜਿਹੜਾ ਪਹਿਲਾ ਨਾਮ ਹੈ ਜੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ, ਉਹ ਤਿਆਗ ਮੱਲ ਕਰਕੇ। ਹੁਣ ਜਿਹੜਾ ਤਿਆਗ ਮੱਲ ਤੋਂ ਤੇਗ ਬਹਾਦਰ ਨਾਮ ਸਤਿਗੁਰਾਂ ਨੂੰ ਮਿਲਦਾ ਹੈ, ਉਹ ਕਿਸੇ ਖਾਸ ਵਜ੍ਹਾ ਦੇ ਕਰਕੇ ਮਿਲਦਾ, ਕਿਸੇ ਖਾਸ ਕਾਰਨ ਕਰਕੇ। ਖਾਸ ਕਾਰਨ ਇਹ ਹੈ ਵੀ ਜਦੋਂ ਪੈਂਦੇ ਖਾਨ ਦੇ ਨਾਲ ਜੰਗ ਹੁੰਦੀ ਹੈ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਤੇ ਸਤਿਗੁਰਾਂ ਦੀ ਉਮਰ ਕੋਈ 12, 13, ਹੱਦ 14 ਕੁ ਸਾਲਾਂ ਦੀ, ਇਸ ਤੋਂ ਜ਼ਿਆਦਾ ਨਹੀਂ ਸੀ। ਵੱਖ-ਵੱਖ ਸਰੋਤਾਂ ਤੋਂ ਸਾਨੂੰ ਇੰਨੀ ਕੁ ਹੀ ਉਮਰ ਮਹਾਰਾਜ ਜੀ ਦੀ ਮਿਲਦੀ। ਸਤਿਗੁਰੂ ਪਾਤਸ਼ਾਹ ਤਲਵਾਰ ਚਲਾ ਰਹੇ ਹਨ ਮੈਦਾਨੇ ਜੰਗ ਦੇ ਅੰਦਰ। ਗੁਰੂ ਤੇਗ ਬਹਾਦਰ ਸਾਹਿਬ ਜੀ ਬਾਲ ਰੂਪ ਹੈ, ਬਾਲ ਅਵਸਥਾ ਹੈ, ਅਜੇ ਬਚਪਨ ਹੈ, ਪਰ ਤਲਵਾਰ ਜਿੱਦਾਂ ਅਸਮਾਨੀ ਬਿਜਲੀ ਚਮਕਦੀ ਹੈ, ਇਸ ਤਰ੍ਹਾਂ ਸਤਿਗੁਰੂ ਪਾਤਸ਼ਾਹ ਤਲਵਾਰ ਨੂੰ ਹਵਾ ਦੇ ਵਿੱਚ ਲਹਿਰਾਉਂਦੇ ਹੋਏ ਵੈਰੀਆਂ ਦੇ ਸਿਰ ਲਾਈ ਜਾਂਦੇ। ਮਹਾਰਾਜ ਪਾਤਸ਼ਾਹ ਘੋੜੇ ਤੇ ਚੜ੍ਹੇ ਹਨ, ਵੈਰੀ ਸਾਹਮਣੇ ਵਾਰ ਕਰਦੇ ਹਨ। ਬਿਜਲੀ ਦੀ ਤਰ੍ਹਾਂ ਸਤਿਗੁਰੂ ਪਾਤਸ਼ਾਹ ਤੇਜ਼ ਹੱਥ ਰੱਖ ਕੇ ਤਲਵਾਰ ਚਲਾ ਰਹੇ ਹਨ ਤੇ ਵੈਰੀਆਂ ਦੇ ਟੁਕੜੇ ਕਰ ਕਰਕੇ ਉਹਨਾਂ ਦੇ ਕੀਤੇ ਗੁਨਾਹਾਂ ਦੀ ਸਜ਼ਾ ਭੁਗਤਾਈ ਜਾ ਰਹੇ ਹਨ।
ਹੁਣ ਸਾਹਿਬ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਨਜ਼ਾਰਾ ਤੱਕਿਆ। ਕਰਤਾਰਪੁਰ ਦੀ ਜੰਗ ਫਤਿਹ ਹੋ ਜਾਂਦੀ ਹੈ। ਮਹਾਰਾਜ ਪਾਤਸ਼ਾਹ ਜੰਗ ਦੇ ਵਿੱਚ ਲੜਨ ਵਾਲੇ ਜਿਹੜੇ ਯੋਧੇ ਸਨ ਉਹਨਾਂ ਨੂੰ ਗਲਵੱਕੜੀ 'ਚ ਲੈਂਦੇ ਹਨ, ਉਹਨਾਂ ਨੂੰ ਸ਼ਾਬਾਸ਼ ਦਿੰਦੇ ਹਨ, ਉਹਨਾਂ ਦੇ ਹੌਸਲੇ ਵਧਾਉਂਦੇ ਪਏ। ਆਪਣੇ ਪੁੱਤਰ ਦੀ ਵਾਰੀ ਆਈ, ਮਹਾਰਾਜ ਪਾਤਸ਼ਾਹ ਨੇ ਮੱਥਾ ਚੁੰਮਿਆ। ਮੈਂ ਇਹ ਬੇਨਤੀ ਕਰ ਦਵਾਂ ਵੀ ਸਤਿਗੁਰਾਂ ਨੇ ਆਪਣਾ ਪੁੱਤਰ ਜਾਣ ਕੇ ਮੱਥਾ ਨਹੀਂ ਚੁੰਮਿਆ। ਸਤਿਗੁਰੂ ਪਾਤਸ਼ਾਹ ਨੇ ਵੇਖ ਲਿਆ ਵੀ ਬਾਲਕ ਹੈ ਅਜੇ, ਬਹੁਤੀ ਵੱਡੀ ਉਮਰ ਨਹੀਂ ਹੈ, ਪਰ ਤਲਵਾਰ ਬੜੀ ਤੇਜ਼ ਸਪੀਡ ਦੇ ਵਿੱਚ ਚਲਾ ਰਹੇ। ਸਤਿਗੁਰਾਂ ਨੇ ਆਪਣੇ ਸਾਹਿਬਜ਼ਾਦੇ ਦਾ ਹੌਸਲਾ ਵਧਾਉਣ ਦੇ ਲਈ ਛਾਤੀ ਦੇ ਨਾਲ ਲਾਇਆ। ਮਹਾਰਾਜ ਕਹਿਣ ਲੱਗੇ ਵੀ ਤੁਹਾਡਾ ਨਾਮ ਤਿਆਗ ਮੱਲ ਨਹੀਂ ਹੈ, ਤੁਹਾਡਾ ਨਾਮ ਤੇ ਸਗੋਂ ਤੇਗ ਬਹਾਦਰ ਹੈ। ਭਾਵ ਕਿ ਤੇਗ ਦਾ ਭਾਵ ਜੋ ਹੈ ਤਲਵਾਰ, ਬਹਾਦਰ ਦਾ ਭਾਵ ਹੈ ਜੀ ਬਹਾਦਰਾਂ ਦੇ ਵਾਂਗੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਤਲਵਾਰ ਮੈਦਾਨੇ ਜੰਗ ਅੰਦਰ ਚਲਾਈ। ਸਾਹਿਬ ਜੀ ਕਹਿੰਦੇ ਤੇਗ, ਤੇਗ ਦਾ ਭਾਵ ਹੈ ਤਲਵਾਰ। ਕਹਿੰਦੇ ਜਿੱਦਾਂ ਤੁਸੀਂ ਬਹਾਦਰੀ ਦੇ ਨਾਲ ਤੇਗ ਚਲਾ ਰਹੇ ਸੀ, ਇਦਾਂ ਹੀ ਤੁਹਾਡਾ ਨਾਮ ਜਿਹੜਾ ਵਾ ਉਹ ਤੇਗ ਬਹਾਦਰ ਕਰਕੇ ਹੋਣਾ ਚਾਹੀਦਾ ਹੈ। ਤੁਸੀਂ ਮੈਦਾਨੇ ਜੰਗ ਦੇ ਅੰਦਰ ਬੜਾ ਡਟ ਕੇ ਵੈਰੀਆਂ ਦਾ ਮੁਕਾਬਲਾ ਕੀਤਾ। ਇੱਥੋਂ ਕਰਤਾਰਪੁਰ ਵਾਲੀ ਜੰਗ ਤੋਂ ਪਾਤਸ਼ਾਹ ਜੀ ਦਾ ਨਾਮ ਫਿਰ ਤਿਆਗ ਮੱਲ ਤੋਂ ਤੇਗ ਬਹਾਦਰ ਸਾਹਿਬ ਹੋ ਜਾਂਦਾ ਹੈ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਜਿਹੜਾ ਜੀਵਨ ਹੈ ਬੜਾ ਵੱਡਾ ਹੈ। ਸਤਿਗੁਰੂ ਪਾਤਸ਼ਾਹ ਪ੍ਰਚਾਰ ਦੌਰਿਆਂ ਤੇ ਵੀ ਜਾਂਦੇ ਰਹੇ। ਮਹਾਰਾਜ ਜੀ ਇਹ ਇਤਿਹਾਸਿਕ ਸਰੋਤ ਜਿਹੜੇ ਹਨ, ਆਮ ਤੌਰ ਤੇ ਕਿਹਾ ਜਾਂਦਾ ਕਿ ਬਾਬੇ ਬਕਾਲੇ ਦੀ ਧਰਤੀ ਤੇ ਸਤਿਗੁਰੂ ਪਾਤਸ਼ਾਹ ਰਹੇ ਹਨ। ਬਿਲਕੁਲ ਉੱਥੇ ਮਹਾਰਾਜ ਪਾਤਸ਼ਾਹ ਬੜਾ ਸਮਾਂ ਠਹਿਰੇ ਹਨ, ਪਰ ਇਹਦਾ ਮਤਲਬ ਇਹ ਨਹੀਂ ਹੈ ਵੀ ਗੁਰੂ ਸਾਹਿਬ ਪਾਤਸ਼ਾਹ ਨੇ ਪ੍ਰਚਾਰ ਨਹੀਂ ਕੀਤਾ। ਸਤਿਗੁਰੂ ਪਾਤਸ਼ਾਹ ਨੇ ਪ੍ਰਚਾਰ ਕੀਤਾ ਹੈ ਔਰ ਪ੍ਰਚਾਰ ਬਹੁਤ ਥਾਈਂ ਕੀਤਾ ਹੈ ਮਹਾਰਾਜ ਉਹਨਾਂ ਨੇ। ਜਿੱਥੇ ਜਿੱਥੇ ਸਿੱਖ ਇਤਿਹਾਸ ਨੂੰ ਜਦੋਂ ਆਪਾਂ ਪੜ੍ਹਦੇ ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਤੋਂ ਬਾਅਦ ਅਗਰ ਸਭ ਤੋਂ ਜ਼ਿਆਦਾ ਪ੍ਰਚਾਰ ਦੌਰੇ ਕੀਤੇ ਹਨ ਤੇ ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਕੀਤੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਪਰਮਾਤਮਾ ਦੇ ਵੱਲੋਂ ਜਿੰਨੀ ਸੁਆਸਾਂ ਦੀ ਪੂੰਜੀ ਬਖਸ਼ੀ ਜਾਂਦੀ ਹੈ, ਉਹ ਸੁਆਸਾਂ ਦੀ ਪੂੰਜੀ ਨੂੰ ਪੂਰਿਆਂ ਕਰਨ ਤੋਂ ਬਾਅਦ ਗੁਰੂ ਹਰਰਾਏ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੂੰ ਗੁਰਿਆਈ ਦੀ ਜੋਤ ਜਿਹੜੀ ਹੈ ਉਹ ਸਮਰਪਿਤ ਕਰ ਜਾਂਦੇ ਹਨ। ਇਸ ਤੋਂ ਪਹਿਲਾਂ ਸਤਿਗੁਰੂ ਪਾਤਸ਼ਾਹ ਜੀ ਦਾ ਆਨੰਦ ਕਾਰਜ ਜਿਹੜਾ ਹੈ ਗੁਰੂ ਪਿਤਾ ਆਪਣੇ ਰਾਹੀਂ ਕਰਵਾ ਕੇ ਜਾਂਦੇ ਹਨ ਮਾਤਾ ਗੁਜਰ ਕੌਰ ਜੀ ਦੇ ਨਾਲ, ਜਿਨ੍ਹਾਂ ਨੂੰ ਆਪਾਂ ਅੱਜ ਬੜੇ ਸਤਿਕਾਰ ਦੇ ਨਾਲ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਮਾਤਾ ਜੀ ਦੇ ਨਾਮ ਨਾਲ ਜਾਣਦੇ ਹਾਂ। ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਜਿਹੜਾ ਸਹੁਰਾ ਪਰਿਵਾਰ ਹੈ ਉਹ ਕਰਤਾਰਪੁਰ, ਇੱਥੇ ਜਲੰਧਰ ਸ਼ਹਿਰ ਦੇ ਵਿੱਚ, ਜਲੰਧਰ ਸ਼ਹਿਰ ਦੇ ਨਾਲ ਹੀ ਜਿਹੜਾ ਸ਼ਹਿਰ ਹੈ ਕਰਤਾਰਪੁਰ, ਉੱਥੇ ਸਤਿਗੁਰੂ ਪਾਤਸ਼ਾਹ ਜੀ ਦਾ ਆਨੰਦ ਕਾਰਜ ਲਾਲ ਚੰਦ ਜੀ ਦੀ ਸਪੁੱਤਰੀ ਦੇ ਨਾਲ ਹੋ ਜਾਂਦਾ ਹੈ।
ਰਿਸ਼ਤੇਦਾਰੀ ਦੇ ਵਿੱਚ ਸੱਤਵੇਂ ਗੁਰਦੇਵ ਗੁਰੂ ਹਰਰਾਏ ਸਾਹਿਬ ਮਹਾਰਾਜ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਭਤੀਜੇ ਲੱਗਦੇ ਹਨ, ਕਿਉਂਕਿ ਬਾਬਾ ਗੁਰਦਿੱਤਾ ਜੀ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਾਤਸ਼ਾਹ ਦੋਨੋਂ ਭਰਾ ਹਨ। ਵੈਸੇ ਪੰਜ ਭਰਾ ਹਨ, ਪਰ ਜਦੋਂ ਦੋ ਭਰਾਵਾਂ ਦੀ ਗੱਲ ਆਵੇਗੀ, ਚਾਚੇ ਅਤੇ ਭਤੀਜੇ ਦੀ ਗੱਲ ਆਵੇਗੀ, ਤੇ ਉਦੋਂ ਆਪਾਂ ਬਾਬਾ ਗੁਰਦਿੱਤਾ ਜੀ ਔਰ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਹਵਾਲਾ ਦੇਵਾਂਗੇ। ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਚਾਚਾ ਜੀ ਲੱਗਦੇ ਹਨ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ, ਪਰ ਸਤਿਗੁਰੂ ਪਾਤਸ਼ਾਹ ਜੀ ਹਮੇਸ਼ਾ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਅਦਬ ਸਤਿਕਾਰ ਇੱਕ ਗੁਰੂ ਦੀ ਤਰ੍ਹਾਂ ਕਰਦੇ ਹਨ। ਭਾਵੇਂ ਕਿ ਰਿਸ਼ਤਾ ਵੀ ਵੱਡਾ ਹੈ, ਉਮਰ ਵਿੱਚ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਵੱਡੇ ਹਨ, ਪਰ ਸਤਿਗੁਰੂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦਾ ਬੜਾ ਸਤਿਕਾਰ ਕਰਦੇ ਹਨ ਕਿ ਤੁਸੀਂ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੀ ਪਾਵਨ ਜੋਤ ਦੇ ਵਾਲੀ ਵਾਰਸ ਬਣੇ ਹੋਏ ਜੇ। ਤੇ ਤਾਂ ਕਰਕੇ ਮਹਾਰਾਜ ਨੇ ਕਦੇ ਨਹੀਂ ਸੀ ਕਿਹਾ ਕਿ ਮੈਂ ਤੁਹਾਡਾ ਚਾਚਾ ਹਾਂ ਤੇ ਤੁਸੀਂ ਮੇਰੇ ਭਤੀਜੇ ਹੋ, ਕਿਉਂਕਿ ਬਾਬਾ ਗੁਰਦਿੱਤਾ ਜੀ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪਿਤਾ ਜੀ ਹਨ। ਤੋ ਸਤਿਗੁਰੂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਬਾਰੇ ਵਿੱਚ ਸੰਖੇਪ ਜਿਹੀ ਵਿਚਾਰ ਜਿਹੜੀ ਹੈ ਰੋਜ਼ਾਨਾ ਨਿਤਾ ਪ੍ਰਤੀ ਕੋਸ਼ਿਸ਼ ਕਰਾਂਗੇ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋ ਕੇ ਸਾਹਿਬ ਪਾਤਸ਼ਾਹ ਜੀ ਦੇ ਜੀਵਨ ਦੇ ਨਾਲ ਜੋ ਘਟਨਾਵਾਂ ਸਤਿਗੁਰੂ ਪਾਤਸ਼ਾਹ ਜੀ ਦੀਆਂ ਹਨ, ਉਹਨਾਂ ਦੇ ਬਾਰੇ ਵਿੱਚ ਜ਼ਿਕਰ ਕਰਨ ਦੀ, ਮਹਾਰਾਜ ਜੀ ਦੀ ਪਾਵਨ ਬਾਣੀ ਦੇ ਨਾਲ ਵੀ ਸਾਂਝ ਪਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਇਹ ਬੇਨਤੀ ਸਵੀਕਾਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।